ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸ਼ਮਸ਼ੇਰ ਸਿੰਘ ਹੁਣਾਂ ਦੇ ਘਰ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਜਦੋਂ ਕਦੇ ਵੀ ਨਵਾਂ ਪਸ਼ੂ ਦੋਸਤੋ ਨਿਕਲਦਾ ਤੇ ਵੀਰ ਜ਼ਰੂਰ ਪੇਸ਼ ਕਰਦਾ। ਵੈਸੇ ਆਈ ਚਲਾਈ ਵਾਲੇ ਪਸ਼ੂ ਆ ਦੋਸਤੋ, ਆਉਂਦੇ ਰਹਿੰਦੇ ਆ, ਵਿਕਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਲਗਾਤਾਰ ਸਕਰੀਨ ਦੇ ਬਿਲਕੁਲ ਥੱਲੇ ਚੱਲ ਰਹੇ ਨੇ। ਅਲਗੋਂ ਕੋਠੀ ਥੋੜੀ ਦੂਰੀ ਤੇ ਆ, ਬਹਿੜਵਾਲ ਪਿੰਡ ਵੀ ਥੋੜੀ ਦੂਰੀ ਤੇ ਆ, ਬੱਲਿਆਂ ਵਾਲਾ ਪਿੰਡ, ਮਹਿਮੂਦਪੁਰ, ਡਿੱਬੀਪੁਰਾ, ਅਮਰਕੋਟ, ਇਹ ਜਿਹੜੇ ਦੋਸਤੋ ਪਿੰਡ ਨੇ ਜਾਂ ਇਹ ਕਸਬੇ ਆ ਬਿਲਕੁਲ ਨੇੜੇ ਨੇੜੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜਗਤਪੁਰੇ ਕਰਨੀ ਆ। ਵੀਰ ਸ਼ਮਸ਼ੇਰ ਸਿੰਘ ਓਨਰ ਆ। ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਸਵਾਈ ਵਹਿੜ ਦਿਖਾ ਦਾਂਗੇ ਇੱਕ ਤੇ ਦੋ ਗੱਬਣ ਤਿਆਰੀ ਤੇ ਆ ਦੋਸਤੋ, ਦਿਨ ਹਜੇ ਲੈਂਦੀਆਂ।
ਉਹ ਚੁੱਕ,
ਪੂਰੀ ਡਿਟੇਲ ਆਪਾਂ ਵੀਰ ਸ਼ਮਸ਼ੇਰ ਤੋਂ ਪੁੱਛ ਲਾਂਗੇ ਵੀ ਕਿੰਨੇ ਕੁ ਦਿਨ ਹਜੇ ਘੱਟੋ ਘੱਟ ਬਾਕੀ ਹੈ ਸੂਣ ਦੇ ਵਿੱਚ। ਤੇ ਪਸ਼ੂ ਜਿਹੜਾ ਕੋਈ ਖਰੀਦਦਾਰ ਵੀਰ ਆ ਰਿਹਾ, ਹਰ ਵਾਰ ਇੱਕ ਰਿਕੁਐਸਟ ਹੁੰਦੀ ਆ ਫਸਟਲੀ ਆਪਣੀ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਜਿਹੜਾ ਪਸ਼ੂ ਤੁਹਾਡਾ ਪਸੰਦ ਆਉਂਦਾ ਦੋਸਤੋ, ਜਿਹੜਾ ਪਸ਼ੂ ਕਿਸੇ ਵੀਰ ਨੇ ਆਪਣੇ ਘਰ ਲੈ ਕੇ ਜਾਣਾ, ਉਹਦੀ ਵਿਸ਼ੇਸ਼ ਤੌਰ ਤੇ ਤਸੱਲੀ ਆ ਉਹ ਤੁਸੀਂ ਓਨਰ ਵਪਾਰੀ ਵੀਰ ਦੇ ਕਿੱਲੇ ਦੇ ਉੱਪਰੋਂ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵਪਾਰੀ ਵੀਰ ਆਪ ਤਸੱਲੀ ਕਰਕੇ ਲੈ ਕੇ ਆਉਂਦੇ ਆ।
ਉੱਥੇ ਰੱਖ ਭੌੜਾ।
ਅੱਗੋਂ ਜਿਹੜਾ ਕੋਈ ਖਰੀਦਦਾਰ ਵੀਰ ਲੈ ਕੇ ਜਾ ਰਿਹਾ, ਆਪ ਵੀ ਚੰਗੇ ਤਰੀਕੇ ਨਾਲ ਸੂਝ-ਬੂਝ ਨਾਲ ਆਪਣੇ ਪਸ਼ੂ ਦੀ ਤਸੱਲੀ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ਮਸ਼ੇਰ ਦੇ ਨਾਲ। ਨੌ ਤਰੀਕ ਆ ਦੋਸਤੋ ਅੱਜ, ਨੌ ਫਰਵਰੀ ਨੂੰ ਇਹ ਆਪਾਂ ਕਵਰੇਜ ਕਰ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਢਾਈ ਵਜੇ ਦਾ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਸ਼ਮਸ਼ੇਰ ਸਿੰਘ, ਠੀਕ ਠਾਕ, ਅੱਛਾ ਵੀਰ ਸ਼ਮਸ਼ੇਰ, ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਤੇ ਬਸ ਵਿਕਦੇ ਰਹਿੰਦੇ ਆਪਣੇ ਕੋਲ?
ਵਧੀਆ ਚਾਹੀਦੇ ਜੀ। ਹਾਂਜੀ, ਕਦੀ ਦੋ, ਕਦੀ ਚਾਰ, ਕਦੀ ਇੱਕ ਵੀ ਹੁੰਦੀ ਹੈ, ਕਦੀ ਪੰਜ ਵੀ ਹੋ ਜਾਂਦੀਆਂ।
ਹਾਂਜੀ ਹਾਂਜੀ,
ਇਹ ਆ ਵੀ ਚੌਵੀ ਘੰਟੇ ਇੱਕ ਦੋ ਡੰਗਰ ਆਪਣੇ ਕੋਲ ਬੱਝੇ ਰਹਿੰਦੇ ਆ।
ਬੱਝੇ ਰਹਿੰਦੇ ਆ।
ਹਾਂਜੀ
ਚਲੋ ਇਸੇ ਤਰ੍ਹਾਂ ਪਸ਼ੂ ਦੋਸਤੋ ਕੋਈ ਦੋ ਹੋਣ, ਚਾਰ ਨਗ ਹੋਣ, ਆਉਂਦੇ ਰਹਿੰਦੇ ਆ। ਬਾਕੀ ਅੱਗੇ ਤੋਂ ਵੀ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਡਿਟੇਲ ਲੈ ਸਕਦੇ ਜੇ। ਅੱਛਾ ਵੀਰ ਸ਼ਮਸ਼ੇਰ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲਈਏ ਜਿਹੜੀ ਸੂਈ ਆ।
ਹਾਂ ਹਾਂਜੀ, ਇਹ ਤੋਂ ਕਰ ਲਓ।
ਕੀ ਸੂਆ ਇਹਦਾ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸੂਆ ਵੀਰ ਜੀ ਹੈਗਾ ਜੇ ਦੂਜਾ।
ਦੂਸਰੇ ਸੂਏ ਆ।
ਹਾਂਜੀ, ਥੋੜੀ ਜਿਹੀ ਲਿੱਸੀ ਕਰਕੇ ਲੱਗਦੀ ਆ।
ਹਾਂਜੀ, ਠੀਕ ਆ।
ਸੂਆ ਦੂਜਾ ਜੇ ਤੇ ਸੂਈ ਨੂੰ ਹੋ ਗਏ ਸੋਲਾਂ ਸਤਾਰਾਂ ਦਿਨ।
ਸੋਲਾਂ ਸਤਾਰਾਂ ਦਿਨਾਂ ਦੀ ਸੂਈ ਆ, ਮਗ ਮਗਰ ਬੱਚਾ।
ਹਾਂਜੀ, ਮਗਰ ਵੱਛਾ ਜੇ। ਹਾਂਜੀ, ਦੁੱਧ ਇਸ ਟਾਈਮ ਹੋਊਗਾ ਬਾਰਾਂ ਕਿੱਲੋ, ਤੁਸੀਂ ਗਿਆਰਾਂ ਮੰਨ ਕੇ ਹੀ ਚੱਲੋ।
ਹਾਂਜੀ, ਗਿਆਰਾਂ ਕਿਲੋ ਮੰਨ ਕੇ।
ਹਾਂ- ਹਾਂਜੀ, ਦੁੱਧ ਬਾਰਾਂ ਕਿੱਲੋ ਹੀ ਹੋਊਗਾ।
ਠੀਕ ਆ ਜੀ।
ਬਾਕੀ ਚੋਣ ਚਾਣ ਬਹੁਤ ਵਧੀਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹੂੰ ਬਾਕੀ ਦੋਸਤੋ ਹੈ ਵੀ ਠੰਡੀ ਧੀਰੀ ਆ।
ਹਾਂਜੀ, ਹੈਗੀ ਠੰਡੀ ਧੀਰੀ।
ਬਾਕੀ ਰੇਟ ਪੜਤਾ ਵੀ ਵੀਰ ਨਾਲ ਡਿਸਕਸ ਹੋਈ ਸੀ ਵੀ ਰੇਟ ਪੜਤਾ ਵੀ ਬਿਲਕੁਲ ਜੈਨੂਅਨ ਜਾਇਜ਼ ਹੋਊਗਾ।
ਲੋ ਜਾ, ਛੱਡ ਦੇ, ਛੱਡ ਦੇ ਤੂੰ।
ਨਾਰਮਲ ਥੋੜੇ ਪੈਸੇ ਕਿਸੇ ਵੀਰ ਨੇ ਵੀ ਖਰਚ ਕਰਨੇ ਆ, ਉਹਨਾਂ ਲਈ ਵੀ ਕਾਫੀ ਬੈਨੀਫਿਟ ਰਹੂਗਾ, ਕਿਉਂਕਿ ਵੈੜ ਵੀ ਸਾਫ਼ ਸੁਥਰੀ ਆ। ਥਣ ਚੱਡੇ ਦੀ ਵੀ ਤੁਹਾਨੂੰ ਦਿਖਾਵਾਂਗੇ ਤੇ ਸੂਈ ਨੂੰ ਵੀ ਕੋਈ ਪੰਦਰਾਂ ਚੌਦਾਂ ਕੁ ਦਿਨ ਆਈਡੀਆ ਤੁਸੀਂ ਮੰਨ ਕੇ ਖਰੀਦ ਲਿਓ। ਮਗਰ ਬੱਚਾ।
ਬਾਰਾਂ ਕਿਲੋ ਦੁੱਧ, ਗਿਆਰਾਂ ਕਿਲੋ ਕੋਈ ਵੀਰ ਪੂਰਾ ਤਸੱਲੀ ਦਾ ਜਿਹੜਾ ਗਿਆਰਾਂ ਕਿਲੋ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੀ।
ਹਾਂਜੀ, ਭਾਵੇਂ ਕੋਈ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ। ਅੱਛਾ ਵੀਰ ਸ਼ਮਸ਼ੇਰ, ਸੁਬਾਹ ਚਵਾਈ ਕਿੰਨੇ ਕੁ ਵਜੇ ਕਰੀ ਆ?
ਚਵਾਈ ਵੀਰ ਜੀ ਇਹਦੀ ਸਾਢੇ ਛੇ ਵਜੇ ਹੋਈ ਸਵੇਰੇ।
ਸਾਢੇ ਛੇ ਵਜੇ ਮਾਰਨਿੰਗ।
ਹਾਂਜੀ।
ਹੁਣ ਦੋਸਤੋ ਢਾਈ ਕੁ ਵਜੇ ਦਾ ਸਮਾਂ, ਜਿਵੇਂ ਜਿਵੇਂ ਸ਼ਾਮ ਨੂੰ ਚਵਾਈ ਦਾ ਸਮਾਂ ਨੇੜੇ ਆਉਂਦਾ ਜਾਂਦਾ, ਉਵੇਂ ਉਵੇਂ ਲੇਵਾ ਭਰ ਕੇ ਕਰਮ ਵਾਲੀ ਤਿਆਰ ਕਰੀ ਜਾਂਦੀ ਆ। ਤੇ ਲਿਆਓ ਵੀਰ ਖੋਲ ਕੇ ਤੋੜ ਕੇ ਦਿਖਾ ਦਈਏ।
ਖੋਲ।
ਕੱਦ ਵੱਡਾ, ਕੱਦ ਵੱਡਾ, ਵੇਲ ਬੂਲ ਸੋਹਣੀ ਆ, ਲੰਬਾਈ ਸੋਹਣੀ ਆ, ਉਚਾਈ ਸੋਹਣੀ ਆ। ਤੇ ਬਾਕੀ ਇਹ ਕਿ ਕੋਈ ਚੰਗੀ ਸੇਵਾ ਕਰ ਲੂਗਾ ਵੀਰ। ਤੇ ਦੁੱਧ ਦੋਸਤੋ ਹੋਰ ਵੀ ਆਪਾਂ ਲੈ ਸਕਦੇ ਹਾਂ ਇਸ ਵੈੜ ਤੋਂ। ਹੁਣ ਜਿੰਨਾ ਮੌਜੂਦਾ ਟਾਈਮ ਹੈ ਉਹ ਆਪਾਂ ਤੁਹਾਨੂੰ ਦੱਸ ਰਹੇ ਹਾਂ, ਅੱਗੇ ਕਿੱਥੇ ਕੁ ਜਾ ਕੇ
ਇਹ ਤਾਂ ਨਾ ਇਹ ਕਿਸੇ ਨੇ ਗੰਦ 'ਚ ਬੰਨ ਛੱਡਿਆ ਵਾ, ਪੈਰ ਵਧੇ ਪਏ ਅਗਲੇ ਬੰਨੇ, ਤੇ ਉਹ ਥੋੜ੍ਹਾ ਜਿਹਾ ਕਰਨ ਕੁਰਨ ਵਾਲੀ ਕੇਰ
ਹਾਂ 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 ਪੂਰੀ ਕੇਅਰ ਨਹੀਂ ਵੇਖ ਦਿਸਣ ਨਹੀਂ ਡਿਆ। ਬਾਕੀ ਮੈਨੂੰ ਲੱਗਦਾ ਵੀ ਜਦੋਂ ਦੋਸਤੋ ਵਪਾਰ ਜਾਂ ਵਪਾਰੀ ਵੀਰਾਂ ਦੇ ਕੋਲ ਚੀਜ਼ ਆ ਜਾਂਦੀ ਆ, ਅਸਲ ਦੇ ਵਿੱਚ ਉਦੋਂ ਤਬੀਅਤ ਜਿਹੜੀ ਆ ਪਸ਼ੂ ਦੀ ਸੈੱਟ ਹੁੰਦੀ ਆ, ਉਦੋਂ ਪਸ਼ੂ ਦਿਸਣ ਲੱਗ ਪੈਂਦਾ ਵੀ ਕੀ ਖੂਬਸੂਰਤੀ ਆ ਪਸ਼ੂ ਦੀ। ਕਿਉਂਕਿ ਬਹੁਤੇ ਵੀਰ ਜਦੋਂ ਵੇਚਣ ਦੀ ਗੱਲ ਆਉਂਦੀ ਹੈ ਤੇ ਜਦੋਂ ਵਪਾਰੀ ਵੀਰ ਨੇ ਬਿਲਕੁਲ ਲਿਆ ਕੇ ਤਸੱਲੀ ਨਾਲ ਨਵਾ ਧਵਾ ਕੇ ਪੇਸ਼ ਕਰਨਾ ਹੁੰਦਾ ਪਸ਼ੂ, ਤੇ ਉਦੋਂ ਪਸ਼ੂ ਪਛਾਣ 'ਚ ਨਹੀਂ ਆਉਂਦਾ। ਚਾਹੇ ਕੋਈ ਉਸੇ ਘਰ ਵਾਲਾ ਵੀਰ ਇੱਕ ਵਾਰੀ ਜ਼ਰੂਰ ਵੇਖ ਲੇ, ਉਹਨੂੰ ਵੀ ਇੱਕ ਵਾਰੀ ਪਛਾਣ ਨਹੀਂ ਆਉਂਦੀ ਇਹੋ ਜਿਹੇ ਪਸ਼ੂ ਦੀ ਜਿਹੜੀ ਦੋਸਤੋ ਮੂੰਹ ਮੱਥਾ ਤੇ ਘੜਤ ਬਣ ਜਾਂਦੀ ਹੈ। ਬਾਕੀ ਆ ਤੁਸੀਂ ਵੇਖੋ ਫੇਸ ਕੁਆਲਿਟੀ, ਕੱਦ ਸੋਹਣਾ ਵੈੜ ਦਾ। ਬਾਕੀ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਆਪਾਂ ਥਣ ਤੁਹਾਨੂੰ ਵੀ ਜ਼ਰੂਰ ਦਿਖਾ ਦਈਏ।
ਦਾਖਲਾ
ਆ ਲਓ, ਠੀਕ ਆ। ਗਿਆਰਾਂ ਕਿਲੋ ਹੁਣ ਨੈਟ ਜਿਹੜਾ ਦੁੱਧ ਗਿਆਰਾਂ ਕਿਲੋ ਆ। ਬੱਚੇ ਬੱਚੇ ਤੇ ਲੈ ਜਾਈਏ ਹਨਾ, ਬੱਚੇ ਤੇ ਲੈ ਜਾਓ, ਕੋਈ ਨਹੀਂ, ਬੱਚਾ ਵੀ ਦਿਖਾ ਦਿੰਦੇ ਆਪਾਂ। ਬਾਕੀ ਥਣ ਥੁਣ ਪੂਰਾ ਸੋਹਣਾ, ਹੱਥੀ ਚਵਾਈ ਦਾ ਥਣ ਲੱਗਾ ਬੈਠ ਦੇ। ਆਹ ਬੱਚਾ ਹੈਗਾ, ਬੱਚਾ ਮੇਲ ਕਾਫ। ਹਾਂ ਪਿੱਛੇ ਕਰ ਲਈ ਮਾੜਾ ਜਿਹਾ।
ਉਹ ਪਸਮਾਉਣਾ ਹੀ ਇਹਨਾਂ ਥੱਲੇ ਪੈ ਗਏ।
ਆਹ ਲਓ ਜੀ ਬੱਚੇ ਤੇ ਮਗਰ ਮੇਲ ਕਾਫ ਆ, ਠੀਕ ਆ ਜੀ। ਤੇ ਬਾਕੀ ਨਾਰਮਲ ਜ਼ਿਆਦਾ ਨਹੀਂ ਕਹਿੰਦੇ ਦੋਸਤੋ, ਕੋਈ ਚੰਗੀ ਸੇਵਾ ਕਰ ਲੂਗਾ।
ਬੰਦ ਇੱਥੇ ਬੰਦ।
ਬਾਰਾਂ ਤੇਰਾਂ ਬਾਰਾਂ ਤੇਰਾਂ ਤੇਰਾਂ ਚੌਦਾਂ ਲੀਟਰ ਤੱਕ ਵੀ ਚੱਲੀ ਜਾਊਗੀ ਆ।
ਹਾਂ, ਤੇਰਾਂ ਚੌਦਾਂ ਬੜੇ ਆਰਾਮ ਨਾਲ ਕਰ ਜੂਗੀ। ਅੱਗੋਂ ਸਾਂਭ ਤੇ ਡਿਪੈਂਡ ਕਰਦਾ ਵੀਰ ਜੀ ਕੋਈ। ਇਹ ਆ ਵੀ ਇਹੋ ਵੈੜ ਚੰਗੀ ਸੰਭੀ ਹੁੰਦੀ ਤੇ ਭਾਵੇਂ ਅਠਾਰਾਂ ਉੱਨੀ ਕਿੱਲੋ ਵੀ ਚੋਈ ਜਾਂਦੇ।
ਬਸ ਬਸ ਜੀ, ਹਾਂਜੀ, ਚੋਈ ਜਾਂਦੇ, ਸਾਂਭਦਾ ਨੀ ਗਾ।
ਕੋਈ ਕੋਈ ਸਾਂਭਦਾ ਨਹੀਂ ਗਾ ਡੰਗਰ, ਪੈਸੇ ਹਰ ਇੱਕ ਮੰਗ ਲੈਂਦੇ, ਸਾਂਭਦਾ ਕੋਈ ਕੋਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਵੈੜ ਆ। ਤੇ ਵੀਰ ਸ਼ਮਸ਼ੇਰ ਕੀ ਮੰਗ ਕਰਦੇ ਆਂ ਦੀ?
ਮੰਗ ਵੀਰ ਜੀ ਇਹਦਾ ਮੁੱਲ ਤਾਂ ਕਰਦੇ ਆਪਾਂ ਪੈਂਤੀ ਹਜ਼ਾਰ, ਜਿਹੜੀ ਦੇਣ ਲੈਣੇ ਉਹ ਆਪਾਂ ਬੱਤੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਬੱਤੀ ਦੀ।
ਹਾਂਜੀ, ਬੱਤੀ ਹਜ਼ਾਰ ਦੀ ਦੇਣ ਲੈਣੇ।
ਯੈਸ ਨੋ?
ਹਾਂਜੀ, ਜੈਸ ਨੂੰ ਬੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਬੱਤੀ ਹਜ਼ਾਰ ਦੀ ਭਰਾਵੋ ਇਹ ਵੈੜ ਮਿਲ ਜੂਗੀ ਤੁਹਾਨੂੰ। ਮੰਗ ਡਿਮਾਂਡ ਚਾਹੇ ਪੈਂਤੀ ਹੈ ਚਾਹੇ ਚੌਂਤੀ ਹੈ, ਕੁਛ ਵੀ, ਬੱਤੀ ਹਜ਼ਾਰ ਦੀ ਹਾਂ ਨਾ। ਠੀਕ ਆ। ਸੋ ਵੈੜ ਤੁਸੀਂ ਦੇਖ ਲਈ ਆ। ਬਾਕੀ ਕੋਈ ਵੰਗਾ ਵੁੰਗਾ ਪਾਉਂਦੇ ਨਾਲ?
ਵੰਗਾ ਭਾਈ ਦਾ ਉੱਪਰ, ਬਾਕੀ ਠੰਡੀ ਧੀਰੀ ਆ, ਭਾਵੇਂ ਬੱਚਾ ਚੋਈ ਜਾਵੇ, ਭਾਵੇਂ ਜਵਾਨ ਚੋਲੇ, ਭਾਵੇਂ ਬਜ਼ੁਰਗ ਚੋਲੇ, ਜਿਹੜਾ ਮਰਜ਼ੀ ਚੋਈ ਜਾਵੇ।
ਠੀਕ ਹੈ, ਠੀਕ ਠੀਕ ਹੈ, ਹਾਂਜੀ ਹਾਂਜੀ, ਹਾਂ
ਜਿੰਨਾ ਚਿਰ ਚੋਈ ਜਾਵਾਂਗੇ ਲੱਤ ਜਿੱਥੇ ਰੱਖੀ ਉੱਥੇ ਰਹੂਗੀ।
ਬਿਲਕੁਲ।
ਹਾਂਜੀ
ਤੇ ਅੱਗੇ ਵੀਰ ਸ਼ਮਸ਼ੇਰ ਆ ਗਈ ਆਪਣੇ ਕੋਲ
ਹਾਂਜੀ ਵੀਰ ਜੀ, ਇਹ ਆ ਬਈ ਆਪਣੇ ਇਹ ਸਾਹੀਵਾਲ ਚ ਆ ਗਈ।
ਸਾਹੀਵਾਲ ਕ੍ਰੋਸ, ਠੀਕ ਹੈ ਜੀ।
ਹਾਂਜੀ, ਹਾਂ ਕ੍ਰੋਸ ਹੈ।
ਐਚ ਐਫ ਤੇ ਸਾਹੀਵਾਲ ਦਾ ਕ੍ਰੋਸ ਆ ਦੋਸਤੋ, ਤੇ ਸਾਹੀਵਾਲ ਪੱਖ ਜ਼ਿਆਦਾ ਲੱਗਾ ਬੈਠ ਨੂੰ।
ਹਾਂਜੀ,
ਅੱਛਾ ਤੇ ਵੀਰ ਸ਼ਮਸ਼ੇਰ, ਇਹ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਹਜੇ ਬਾਕੀ ਹੋਣਗੇ?
ਇਹ ਸੂਆ ਵੀਰ ਜੀ ਤੀਜਾ ਹੈ ਤੇ ਦਿਨ ਅਜੇ ਪੰਦਰਾਂ ਲੈ ਜਾਊਗੀ।
ਹਾਂਜੀ, ਪੰਦਰਾਂ ਦਿਨ।
ਹਾਂਜੀ, ਪੰਦਰਾਂ ਦਿਨ, ਪੰਦਰਾਂ ਦਿਨ ਲੈ ਜਾਊਗੀ ਵਧੀਆ।
ਠੀਕ ਹੈ ਜੀ।
ਤੇ ਹੈਗੀ ਬਹੁਤ ਠੰਡੀ ਧੀਰੀ ਆ।
ਅੱਛਾ ਜੀ।
ਆਹ ਵੇਖੋ ਥੱਲੇ, ਭਾਵੇਂ ਥੱਲੇ ਵੜ ਕੇ ਬੈਠੇ ਰਹੋ।
ਲਓ ਜੀ, ਕਰੋ ਚੈੱਕ।
ਤੇ ਲਓ ਇੱਧਰ ਵੇਖੋ, ਏਡੀ ਠੰਡੀ ਧੀਰੀ ਆ ਵੀ ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ।
ਪੂਛ ਬਿਲਕੁਲ ਉੱਪਰ ਕਰ ਲਈ ਹੈ, ਬੈ ਠੰਡੀ ਧੀਰੀ ਦੀ ਨਿਸ਼ਾਨੀ। ਲਓ ਜੀ, ਕਰੋ ਚੈੱਕ।
ਆਹ ਵੇਖੋ
ਬਾਕੀ ਥਣ ਵੀ ਵੀਰ ਸ਼ਮਸ਼ੇਰ ਕਾਫੀ ਸੋਹਣਾ।
ਥਣ ਬਹੁਤ ਸੋਹਣਾ ਲੱਗਾ, ਮੱਝਾਂ ਵਾਲਾ ਥਣ ਹੈ, ਠੰਡੀ ਧੀਰੀ। ਵੇਖੋ ਇੱਧਰ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ।
ਲਓ ਜੀ। ਸੋ ਦੋਸਤੋ ਦੋਹਰਾ ਥਣ ਆ, ਬਹੁਤ ਸੋਹਣੀ ਥਣ ਦੀ ਕੁਆਲਿਟੀ ਆ ਤੇ ਬਾਕੀ ਕਰਮਾਂ ਵਾਲੀ ਬਣੂਗੀ, ਪੂਰਾ ਖੁੱਲਣਾ ਖਲਣਾ ਲੇਵਾ ਕਾਫੀ ਸੋਹਣਾ ਵਿਖਾਲਾ ਤਿਆਰ ਕਰੂਗੀ।
ਹਾਂਜੀ, ਬਹੁਤ ਜ਼ਿਆਦਾ ਠੰਡੀ ਹੈ। ਹਾਂਜੀ, ਲੇਵਾ ਵੀਰ ਜੀ ਦੁੱਧ ਸਤਾਰਾਂ ਅਠਾਰਾਂ ਕਿੱਲੋ ਬੜੇ ਆਰਾਮ ਨਾਲ ਪਾ ਜੂਗੀ।
ਬਿਲਕੁਲ। ਤੇ ਦਿਨ ਘੱਟੋ ਘੱਟ ਲੈ ਜਾਓ ਦਸ ਤੋਂ ਪੰਦਰਾਂ ਦਿਨ।
ਹਾਂ, ਪੰਦਰਾਂ ਦਿਨ ਲੈ ਜੂਗੀ ਬੜੇ ਆਰਾਮ ਨਾਲ, ਪੰਦਰਾਂ ਤੋਂ ਕੋਈ ਵੱਧ ਹੀ ਖੜ ਸਕਦੀ, ਦਿਹਾੜੀ ਘੱਟ ਨਹੀਂ।
ਠੀਕ ਹੈ ਜੀ।
ਹਾਂਜੀ, ਖੋਲ
ਲਿਆਓ ਬਾਈ ਲਾਡੀ, ਖੋਲ ਕੇ ਕਰ ਦਈਏ ਮਾੜਾ ਪੇਸ਼। ਹਾਈਟ ਮੀਡੀਅਮ ਆ ਜਿੰਨੀ ਆ ਦੋਸਤੋ, ਪਲੀ ਗੁਲੀ ਆ, ਕਰਮਾਂ ਵਾਲੀ ਚੰਗੀ ਆ।
ਹੱਥ ਅੜਕਣਾ ਲਾਇਆ ਕਰ,
ਤੇ ਬਾਕੀ ਮੇਨ ਗੱਲ ਹੁੰਦੀ ਹੈ ਵੀ ਥਣ ਦੇ ਵਿੱਚ, ਥਣ ਦੇ ਵਾ ਚੰਗਾ ਸਾਫ ਸੁਥਰਾ, ਚਾਰ ਥਣ ਆ, ਕਿਸੇ ਬਿਨਾਂ ਫੋੜ ਛਾਂਗ ਤੋਂ।
ਬੂਹੇ ਵੱਲ ਨੂੰ ਲੈ ਜਾ, ਉਧਰੋਂ ਐ ਨੂੰ ਲੈ ਆਈ,
ਆਹ ਲਓ ਜੀ, ਠੀਕ ਆ। ਐਸਟੀਮੇਟ ਸਮਾਂ ਜਿਹੜਾ ਦੋਸਤੋ ਦਸ ਤੋਂ ਪੰਦਰਾਂ ਦਿਨ ਆ, ਦਸ ਤੋਂ ਪੰਦਰਾਂ ਦਿਨਾਂ ਦੇ ਵਿਚਕਾਰ ਸੁੱਕੂਗੀ। ਤੇ ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਚੰਗੀ ਤਸੱਲੀ ਦੇ ਨਾਲ। ਆਹ ਲਓ, ਹੈ ਠੰਡੀ ਧੀਰੀ ਆ, ਸੀਲ ਸਲਾਗਾ, ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂਗਾ, ਬਿਲਕੁਲ ਠੰਡੀ ਧੀਰੀ ਆ, ਨਰਮ ਆ।
ਲੈ ਆ ਲੈ ਆ,
ਆਹ ਲਓ, ਹਾਂਜੀ,
ਇੱਕ ਐ ਨੂੰ ਲੈ ਜਾ, ਫੇਰ ਲੈ ਜੀ ਉਧਰ ਨੂੰ ਮੋੜ ਲਾ
ਆਹ ਲਓ, ਘੁਮਾ ਲਈਏ।
ਮਾੜਾ ਮਾੜੀ
ਲਿਆਓ ਜੀ, ਲਿਆਓ।
ਲੈ ਆ ਇੱਥੇ ਕਿੱਲੇ ਤੇ ਲੈ ਆ ਸਿੱਧੀ,
ਹਾਂ,
ਇਹ ਕਿੱਲੇ ਬੰਦ,
ਹਾਈਟ ਕੱਦ ਮੀਡੀਅਮ, ਕੋਈ ਵੀਰ ਮੰਨ ਕੇ ਸੌਦਾ ਕਰ ਲੈ, ਮੀਡੀਅਮ ਹਾਈਟ ਹੈ, ਗੁਲਾਈ ਦੇ ਵਿੱਚ ਆ ਪੂਰੀ।
ਇਹ ਕਿੱਲੇ ਬੰਦ,
ਤੇ
ਇੱਧਰ ਪਰ ਬੰਦ ਉਹ ਕਿੱਲੇ ਇੱਥੇ ਪੀਲੀ ਕਰਕੇ ਬੰਦ ਥੋੜੀ।
ਬਾਕੀ ਵੀਰ ਸ਼ਮਸ਼ੇਰ ਪੁੱਛਿਆ ਕੋਈ ਪਿੱਛੋਂ ਕੋਈ ਰਿਕਾਰਡ ਪਹਿਲੇ ਪੂਰੇ ਸੂਬਿਆਂ ਦਾ ਦੁੱਧ ਕਿੰਨਾ ਕੁ ਭਰਦੀ ਰਹੀ ਆ?
ਵੀਰ ਜੀ ਉਹ ਤਾਂ ਉਹਨਾਂ ਸਾਨੂੰ ਵੀਹ ਕਿੱਲੋ ਦੱਸਿਆ, ਆਪਾਂ ਅਠਾਰਾਂ ਕਿੱਲੋ ਹੀ ਦੱਸਦੇ ਹਾਂ।
ਠੀਕ ਹੈ ਜੀ।
ਉਹਨੇ ਵੀਹ ਕਿੱਲੋ ਅਸੀਂ ਚੋਇਆ, ਪਰ ਆਪਾਂ ਅਠਾਰਾਂ ਜਿਹੜੇ ਹਿਸਾਬ ਨਾਲ ਮੰਨ ਲਓ ਤੁਸੀਂ ਆਹ ਢਿੱਲਾਂ ਹੈ ਚੱਡੇ ਦੀਆਂ, ਇੱਧਰ ਵੇਖੋ, ਇਹ ਉਸ ਹਿਸਾਬ ਨਾਲ ਤਾਂ ਬਾਈ ਕਿੱਲੋ ਵੀ ਦੇ ਸਕਦੀ ਹੈ।
ਹਾਂ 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 ਹੂੰ
ਬਾਕੀ ਇਹ ਆ ਵੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਭਾ ਨਿਗਾਹ ਆ ਬੱਚਾ ਥੱਲੇ ਬਾਹਰ ਛੱਡੋ ਨਾ, ਇੱਧਰ ਵੇਖੋ ਏਡੀ ਠੰਡੀ ਹੈ।
ਲਓ ਵੀ, ਲਓ ਜੀ, ਕਰੋ ਤਸੱਲੀ ਵੀ ਪੰਡਾ।
ਪਰ ਇਹੋ ਹੀ ਆ ਵੀ ਜੇ ਕੱਚੀ ਕੱਚੀ ਆ, ਜੇ ਇਹੋ ਗਾਂ ਤਿਆਰ ਹੋਵੇ ਨਾ, ਜਿੱਦਾਂ ਬਣ ਕੇ ਪੂਰਾ ਲੇਵਾ ਤਿਆਰ ਕੀਤਾ ਤੇ ਫੇਰ ਵੇਖਿਓ ਇਹ ਗਾਂ ਕੀ ਬਣਦੀ ਹੈ, ਫੇਰ ਵੇਖਿਓ ਕਿੱਥੇ ਇੱਥੇ ਵੇਖੋ ਕਿੱਥੇ ਜਾਂਦੀ ਹੈ, ਕਿੰਨਾ ਲੇਵਾ ਢੇਲਾ ਆਈ।
ਹੂੰ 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 ਪੰਡਾ ਪਾਲੂ ਕਰਮ ਵਾਲੀ ਹੈ। ਹੂੰ ਲਓ ਜੀ, ਸੋ ਚੰਗੀ ਆ ਦੋਸਤੋ, ਖੁੱਲਣਾ ਖਲਣਾ ਬੈੜ ਨੇ, ਚੰਗਾ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਉਹ ਆਪਾਂ ਦਿਨਾਂ ਤੇ ਛੱਡ ਦਿੰਦੇ ਆ। ਫਿਲਹਾਲ ਵੀਰ ਸ਼ਮਸ਼ੇਰ ਦਸਾਂ ਤੋਂ ਪੰਦਰਾਂ ਦਿਨਾਂ ਦੀ ਚਲੋ ਹਜੇ ਕੱਚੀ ਆ।
ਹਾਂਜੀ, ਆਪਾਂ ਵੀਰ ਜੀ ਮੁੱਲ ਇਹਦਾ ਕਰਦੇ ਪੰਜਾਹ ਹਜ਼ਾਰ, ਅੜਤਾਲੀ ਹਜ਼ਾਰ ਦੀ ਦੇਣ ਲੈਣੇ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਜ ਆਪਾਂ ਕਿੰਨੇ ਕੁ ਦੀ ਦੇ ਦੇਣੀ ਆ? ਆ ਅੜਤਾਲੀ ਦੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੜਤਾਲੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਇਹਨੂੰ ਮੈਨੂੰ ਲੱਗਦਾ ਵੀ ਚਲੋ ਰੁੱਤ ਅੱਗੇ ਵੇਖੀਏ, ਗਰਮੀ ਦੀ ਵੀ ਕੋਈ ਪਰਵਾਹ ਨਹੀਂ ਗੀ।
ਨਾ ਨਾ ਗਰਮੀ ਵਾਲੇ ਨੂੰ ਕੋਈ ਵਿਚਾਰ ਨਹੀਂ।
ਠੀਕ ਆ, ਗਰਮੀ ਗੁਰਮੀ ਝੱਲਣ ਦੇ ਲਾਇਕ ਆ ਬਿਲਕੁਲ।
ਹਾਂ, ਉਹ ਚਾਰ ਚਪੇਰੋਂ ਹੀ ਇੱਧਰ ਵੇਖ, ਜਿਸ ਤਰ੍ਹਾਂ ਮਰਜ਼ੀ ਇੱਧਰ ਵੇਖੋ ਲਓ, ਥੱਲੇ ਭਾਵੇਂ ਬੜੇ ਫਿਰੋ ਇਹਦੇ, ਏਡੀ ਠੰਡੀ ਹੈ।
ਤੇ ਲਓ ਜੀ, ਠੀਕ ਆ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹੋ ਜਿਹੇ ਪਸ਼ੂ ਨੂੰ ਚਾਹੇ ਕੋਈ ਵੰਗਾ ਨਿਆਣਾ ਪਾਵੇ ਚਾਹੇ ਨਾ ਪਾਵੇ, ਪਰ ਫਿਰ ਵੀ ਚਲੋ ਅੱਗੇ ਗਰਮੀ ਦਾ ਸੀਜ਼ਨ ਵੇਖ ਕੇ ਆਪਾਂ ਕਹਿੰਦੇ ਵੀ ਚਲੋ ਮੱਖੀ ਮੱਛਰ ਤੋਂ ਕਿਰਾਂ ਬਚਾਅ ਹੋ ਜਾਂਦਾ, ਪਸ਼ੂ ਦਾ ਵੰਗਾ ਪਾਉਣਾ ਪੈਂਦਾ। ਬਾਕੀ ਚੰਗੀ ਵੈੜ ਆ, ਪੰਜਾਹ ਹਜ਼ਾਰ ਡਿਮਾਂਡ ਆ, ਅੜਤਾਲੀ ਹਜ਼ਾਰ ਲੈਣ ਦੇਣ। ਅੱਛਾ ਵੀਰ ਸ਼ਮਸ਼ੇਰ, ਆ ਗਈ ਤੀਜੇ ਨੰਬਰ ਤੇ ਆਪਣੇ ਕੋਲ ਆ ਵੈੜ, ਤੇ ਇਹਦਾ ਕੀ ਹੈਗਾ ਰਿਕਾਰਡ, ਕੀ ਸੂਆ?
ਹਾਂਜੀ, ਇਹ ਤੀਜੇ ਨੰਬਰ ਤੇ ਵੀਰ ਜੀ। ਇਹਦਾ ਵੀਰ ਜੀ ਸੂਆ ਤੀਜਾ ਸੂਣੀ ਹੈ ਤੇ ਦੁੱਧ ਉਹਨਾਂ ਤੇ ਸਾਨੂੰ ਆਖਿਆ ਵੀ ਅਸੀਂ ਪੱਚੀ ਕਿੱਲੋ ਚੋਇਆ ਇਹਦੇ ਥੱਲਿਓਂ, ਪਰ ਬਾਕੀ ਆਪਾਂ ਪੱਚੀ ਆਨੇ, ਆਪਾਂ ਨੇ ਵੀ ਵੀਹ ਬਾਈ ਕਿੱਲੋ ਤਾਂ ਬੜੇ ਆਰਾਮ ਨਾਲ ਦਊਗੀ।
ਹਾਂਜੀ, ਅੱਛਾ ਜੀ, ਅੱਛਾ, ਹੂੰ ਹੂੰ ਹੂੰ
ਹਾਂ, ਜਿਸ ਤਰ੍ਹਾਂ ਢਿੱਲਾ ਢੁੱਲਾ, ਜਿਸ ਤਰ੍ਹਾਂ ਵੇਖੋ ਹੱਥਾਂ ਲੱਗਾ ਇਹਨੂੰ, ਇਹ ਵੀ ਬਹੁਤ ਠੰਡੀ ਹੈ।
ਲਓ ਜੀ,
ਵੇਖੋ ਇਹ ਜੇ ਦੀ ਮਰਜ਼ੀ ਹੈ, ਥੱਲੇ ਬੜੇ ਫਿਰੋ, ਜੋ ਮਰਜ਼ੀ ਕਰੀ ਜਾਓ ਇਹਨੂੰ।
ਲਓ
ਅਜੇ ਤਾਂ ਇੱਧਰ ਵੇਖੋ ਸਾਰੀ ਭਰਨੀ ਹੈ। ਦੇਣ ਇਹਨੇ ਵੀ ਅਜੇ ਦਸ ਲੈ ਜਾਣੇ, ਅੱਠ ਲੈ ਜੇ, ਦਸ ਲੈ ਜੇ, ਬਹੁਤ ਜ਼ਿਆਦਾ ਠੰਡੀ ਹੈ।
ਥੱਬਿਆਂ ਦੇ ਥੱਬੇ ਵਾਲੂ ਦੱਸ ਦਿਨ। ਲਓ ਵੀ, ਹਾਂ, ਸੋ ਥਣ ਦੋ ਬਹੁਤ ਸੋਹਣੀ ਕੁਆਲਿਟੀ ਦਾ ਬਲੈਕ ਥਣ ਆ, ਬਿਲਕੁਲ ਗੁਲਾਬੀ ਗੁਲਾਬੀ ਲੇਵੇ ਦੇ ਵਿੱਚ ਆ, ਆਰਡਰ ਦੀ ਕੁਆਲਿਟੀ ਸੋਹਣੀ ਆ।
ਇੱਧਰ ਵੇਖੋ ਥਣ ਵੀ ਵੇਖੋ ਗਿੱਠ ਗਿੱਠ ਤੇ ਥਣ ਲੱਗਾ,
ਬਾਕੀ ਸਭ ਤੋਂ ਵੱਡੀ ਗੱਲ ਆ ਵੀ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ।
ਕੰਨ ਵੇਖੋ ਨਿਗਾ ਨਿਗਾ ਕੰਨ ਲੱਗਾ।
ਸੂਆ ਸੂਆ ਤੀਜਾ ਹੋਊਗਾ ਜੀ ਇਹ?
ਹਾਂ, ਤੀਜਾ ਸੂਆ ਉਹਨਾਂ ਆਖਿਆ ਸਾਨੂੰ।
ਤੀਜਾ ਸੂਆ। ਲਓ ਵੀ ਪਿਛਲੇ ਸੂਬਿਆਂ ਦੋਸਤੋ ਮੈਂ ਤਾਂ ਪੁੱਛ ਲੈਣਾ ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਪਿਛਲੇ ਸੂਬੇ ਦੇ ਹਿਸਾਬ ਨਾਲ ਚੱਲ ਪਈਏ, ਕਿਉਂਕਿ ਅੱਗੇ ਹਜੇ ਵੇਖਿਆ ਕੁਛ ਨਹੀਂਗਾ।
ਆਪ ਖੋਲ,
ਕਰਮਾਂ ਵਾਲੀ ਦਾ ਸੂਣਾ ਭਰਿਆ ਭਾਂਡਾ। ਬਾਕੀ ਪਿਛਲੇ ਸੂਬਿਆਂ ਦੇ ਹਿਸਾਬ ਨਾਲ ਵੀ ਆਪਾਂ ਇੱਕ ਆਈਡੀਆ, ਇੱਕ ਜੱਜਮੈਂਟ ਕਰਕੇ ਪਸ਼ੂ ਲੈਣਾ ਹੁੰਦਾ ਵੀ ਪਿਛਲੇ ਸੂਬਿਆਂ ਦੇ ਵਿੱਚ ਦੁੱਧ ਕਿੰਨਾ ਭਰਿਆ। ਫਿਲਹਾਲ ਵੀਹ ਕੁ ਲੀਟਰ ਦੀ, ਵੀਹ ਤੋਂ ਵੀਰਾਂ ਦਾ ਵੀ ਬਾਈ ਪੱਚੀ ਲੀਟਰ ਦੇ ਦਰਮਿਆਨ ਚੱਲਣਾ ਚਾਹੀਦਾ, ਤੇ ਦਿਨ ਹਜੇ ਲੈ ਜਾਊਗੀ। ਵਜਨ ਵੁਜਨ ਪੂਰਾ ਵੈੜ ਦਾ, ਤੀਜਾ ਸੂਬਾ ਸੂਣਾ, ਵਜਨ ਲੋਡ ਪੂਰਾ, ਕੱਦ ਮੀਡੀਅਮ ਚੋਂ ਉੱਚੀ ਆ, ਮੀਡੀਅਮ ਵਿੱਚ ਵਿਚਾਲੇ ਸਾਈਜ਼ ਤੋਂ ਉੱਚੀਆਂ ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਕੋਈ ਵੀਰ ਕਰ ਸਕਦਾ। ਤੇ ਬਾਕੀ ਆਹ ਫੇਸ ਕੁਆਲਿਟੀ ਲਓ, ਠੀਕ ਹੈ ਜੀ।
ਡੱਕ ਲਾ, ਡੱਕ ਲਾ ਮਾੜੀ
ਰੋਕ ਲਈਏ ਜੀ, ਆ ਰੋਕ ਲਓ। ਹਾਂ, ਤੋਰ ਗਏ ਬਾਈ ਲਾਡੀ, ਤੋਰ ਲਓ, ਲੰਮਾ ਤੋਰ ਲਿਆ ਜੀ।
ਸੱਜੇ ਸੱਜੇ ਲਾਗੋਂ ਫੜ ਲਿਆ ਕਰ, ਫੇਰ ਲੈ ਜਾ ਹੁਣ ਬੂਹੇ ਸੱਜੇ।
ਹਾਂਜੀ, ਲੈ ਆਈਏ ਜੀ।
ਇਹ ਵੀ ਸ਼ਮਸ਼ੇਰ ਬਾਈ।
ਇਹ ਤਾਂ ਗਾਂ ਤੇ ਗਾਂ ਉਹ ਮੱਝਾਂ ਵਾਲਾ ਹਿਸਾਬ ਲਓ, ਥੱਲੇ ਬਹਿ ਜਾਓ, ਜੋ ਮਰਜ਼ੀ ਕਰੀ ਜਾਓ, ਕੋਈ ਬੱਚਾ ਥੱਲੇ ਬੈਠਾ ਰਵੇ, ਭਾਵੇਂ ਕੋਈ ਸਿਆਣਾ ਨਿਆਣਾ ਜਿਹੜਾ ਮਰਜ਼ੀ ਥੱਲੇ ਬਹਿ ਜਾਏ।
ਹਾਂਜੀ ਹਾਂਜੀ, ਆ ਲਓ ਜੀ। ਸੋ ਪੂਰੀ ਜਿਹੜੀ ਪ੍ਰੋਪਰ ਦੋਸਤੋ ਤਸੱਲੀ, ਤਸੱਲੀ ਦੀ ਵੀ ਤਸੱਲੀ ਕਰਾਤੀ ਹੈ ਵੀਰ ਸ਼ਮਸ਼ੇਰ ਨੇ, ਕਿਉਂਕਿ ਇਹ ਨਹੀਂ ਵੀ ਥੋੜਾ ਬਹੁਤਾ ਹੱਥ ਲਾ ਕੇ ਵੀ ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ, ਆਪ ਵੀ ਤੁਸੀਂ ਆਣ ਕੇ ਬੈਠੋਗੇ, ਕੋਈ ਇਹ ਨਹੀਂ ਕਿ ਪਸ਼ੂ ਕੋਈ ਲੱਤ ਪੁੱਟ ਜੂਗਾ। ਤੇ ਵੀਰ ਸ਼ਮਸ਼ੇਰ, ਅੱਜ ਇਹਦਾ ਕੀ ਮੰਗ, ਕੀ ਮੁੱਲ?
ਇਹਦੀ ਮੰਗ ਤਾਂ ਵੀਰ ਜੀ ਆਪਾਂ ਕਰਦੇ ਪੈਂਹਠ ਹਜ਼ਾਰ ਰੁਪਈਆ, ਦੇਣ ਲੈਣ ਜਿਹੜੀ ਉਹ ਆਪਾਂ ਤਰੇਹਠ ਹਜ਼ਾਰ ਦੀ ਦੇਣੀ।
ਆ ਤਰੇਹਠ ਦੀ।
ਹਾਂਜੀ, ਤਰੇਹਠ ਹਜ਼ਾਰ ਦੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ, ਮਾਨ ਮਾਨਤਾਨ ਕਰ ਦਾਂਗੇ ਉਹਦੇ 'ਚ।
ਠੀਕ ਹੈ ਜੀ, ਠੀਕ ਹੈ, ਤਰੇਹਠ ਚੋਂ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਤਰੇਹਠ ਦੇ ਵਿੱਚੋਂ ਵੀ ਵੀਰਾਂ ਦਾ ਵੀ ਖੁੱਲਾ ਮਾਨਤਾਨ ਕਰ ਦਾਂਗੇ, ਜਿੰਨੀ ਵੀ ਗੁੰਜਾਇਸ਼ ਹੋਊਗੀ ਵਿੱਚੋਂ ਮਾਨਤਾਨ ਉਹਨਾਂ ਕਰ ਦਿੱਤਾ ਜਾਊਗਾ। ਬਾਕੀ ਸੰਪਰਕ ਕਰ ਲਿਓ। ਤੇ ਵੀਰ ਸ਼ਮਸ਼ੇਰ, ਅੱਜ ਇਹ ਤਿੰਨ ਪਸ਼ੂ ਸੀਗੇ।
ਹਾਂਜੀ, ਤਿੰਨ ਪਸ਼ੂ ਜੀ।
ਠੀਕ ਹੈ ਭਰਾ, ਬੋਲ ਦਈਏ ਨੰਬਰ।
ਨੰਬਰ ਲਿਖ ਲਓ, ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ, ਅਠਾਸੀ ਸੱਤ ਪੰਜੀ ਵੀਹ ਅੱਠ ਤਿਰਾਸੀ।
ਹਾਂਜੀ, ਓਕੇ, ਹਾਂ ਹਾਂ, ਠੀਕ ਹੈ ਜੀ, ਹਾਂ ਹਾਂ ਹਾਂ, ਠੀਕ ਹੈ ਭਰਾ।
ਨਾਮ ਮੇਰਾ ਸ਼ਮਸ਼ੇਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਜਗਤਪੁਰਾ। ਹਾਂਜੀ।
ਲਓ ਦੋਸਤੋ, ਇਹ ਅੱਜ ਤਿੰਨ ਪਸ਼ੂ ਸੀਗੇ ਵੀਰ ਸ਼ਮਸ਼ੇਰ ਸਿੰਘ ਉਹਨਾਂ ਦੇ ਕੋਲ। ਦੋ ਵਹਿੜਾਂ ਹਜੇ ਦਿਨ ਕੱਢਦੀਆਂ ਨੇ, ਢੁਕੀਆਂ ਨੇ, ਗੱਭਣ, ਇੱਕ ਸੂਈ ਸਵਾਈ ਵਹਿੜ ਤੁਹਾਨੂੰ ਦਿਖਾਤੀ ਆ। ਸੋ ਤਸੱਲੀ ਆਪਦੇ ਵੱਲੋਂ ਪੂਰੀ ਆ ਦੋਸਤੋ। ਬਾਕੀ ਕਿਸੇ ਖਰੀਦਦਾਰ ਵੀਰ ਨੇ ਖਰੀਦਣੀ ਆ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਉਦਾਂ ਤੁਸੀਂ ਤਸੱਲੀ ਕਰਕੇ ਆਪਣਾ ਪਸ਼ੂ ਲੈ ਕੇ ਜਾ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।